ਪਰਨੇ ਤਾਂ ਦੂਜੀਆਂ ਪਾਰਟੀਆਂ ਪਾਉਂਦੇ ਨੇ, ਅਸੀਂ ਤਾਂ ਜ਼ਿੰਮੇਵਾਰੀਆਂ ਦੇਈਆਂ। ਆਮ ਆਦਮੀ ਪਾਰਟੀ 'ਚ ਪਰਨੇ ਬਣਾਉਣ ਦੀ ਰਸਮ ਨਹੀਂ ਹੈ। ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਇਹ ਇਹ ਨਿਸ਼ਾਨ ਹੁੰਦਾ ਝਾੜੂ ਦਾ, ਝਾੜੂ ਦਾ ਮਤਲਬ ਹੁੰਦਾ ਸਫਾਈ ਕਰਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੱਥ ਨੂੰ ਹੱਥ ਖਾਂਦਾ ਹੈ, ਤੱਕੜੀ ਨਸ਼ੇ ਤੋਂ ਹੁੰਦੀ ਹੈ ਤੇ ਕਮਲ ਦਾ ਫੁੱਲ ਚਿੱਕੜ 'ਚ ਵੜ ਜਾਂਦਾ ਹੈ, ਝਾੜੂ ਸਫਾਈ ਕਰਦਾ ਹੈ। ਸਾਡਾ ਮਕਸਦ ਇਹ ਹੈ, ਜਿਹੜੇ ਐਮਸੀ ਸਾਹਿਬਾਨ ਸਾਡੇ ਨਾਲ ਜੁੜੇ ਨੇ, ਇਹਨਾਂ ਦੀ ਵਿਚਾਰਧਾਰਾ ਹੈ, ਕਿਉਂਕਿ ਕੱਲ ਇੱਥੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਧੱਕੇ ਨਾਲ ਪਾਈ ਸੀ। ਅਸੀਂ ਧੱਕਾ ਨਹੀਂ, ਸਾਡੀ ਇੱਕ ਵਿਚਾਰਧਾਰਾ ਹੈ, ਇੱਕ ਸੋਚ ਹੈ। ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਨੇ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਬਦਲਣ ਆਏ ਹਾਂ। ਇਹ ਬਦਲਾਅ ਵਾਸਤੇ ਹੀ ਲੋਕਾਂ ਨੇ ਬੜਾ ਸਹਿਯੋਗ ਦਿੱਤਾ ਬਾਈ ਵਿੱਚ। ਹੁਣ ਵੀ ਪੂਰਨ ਮਤਲਬ ਲੋਕਾਂ ਤੇ ਵਿਸ਼ਵਾਸ ਹੈ ਕਿ ਲੋਕ ਚਾਹੁੰਦੇ ਨੇ ਇਸ ਗੱਲ ਨੂੰ ਕਿ ਦੋ ਸਾਲਾਂ ਦੇ ਵਿੱਚ ਜਿੰਨੇ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ, ਲੋਕ ਹਿੱਤ। ਸਰਦਾਰ ਭਗਵੰਤ ਮਾਨ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੇਜਰੀਵਾਲ ਸਾਹਿਬ, ਉਹਨਾਂ ਦੀ ਸੋਚ ਨੂੰ ਸਲਾਮ ਕਿ ਜਿਸ ਦਿਨ ਜੇਲ੍ਹ ਤੋਂ ਬਾਹਰ ਆਉਂਦੇ ਨੇ ਤੇ ਉਸੇ ਦਿਨ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਤੇ ਘਰ 'ਚ ਬਾਅਦ 'ਚ ਚੱਲਦਾ। ਇੱਕ ਵਿਚਾਰਧਾਰਾ ਹੈ, ਜਿਹੜੇ ਨੂੰ ਚੰਗੀ ਲੱਗਦੀ ਹੈ ਉਹ ਸਾਥ ਦੇ ਰਹੇ ਨੇ, ਤੇ ਜਿਹੜੇ ਉਹ ਦਲਦਲ ਵਿੱਚ ਫਸੇ ਹੋਏ ਨੇ ਪਰਿਵਾਰਵਾਦ ਦੀ ਰਾਜਨੀਤੀ ਵਿੱਚ, ਉਹ ਇਹਨਾਂ ਤੋਂ ਤੰਗ ਨੇ। ਕਿਉਂਕਿ ਤੁਸੀਂ ਇੱਥੇ ਹੁਣ ਇੱਥੇ ਪਰਿਵਾਰਵਾਦ ਦੀ ਰਾਜਨੀਤੀ ਹੈ ਜੀ, ਇਹ ਮਾਨ ਪਰਿਵਾਰ ਹੈ, ਸੋਢੀ ਪਰਿਵਾਰ ਹੈ, ਘੁਬਾਇਆ ਪਰਿਵਾਰ, ਇਹ ਹੁਣ ਨਹੀਂ ਚੱਲਣਾ। ਇਹ ਬਹੁਤ ਪੁਰਾਣੀਆਂ ਗੱਲਾਂ ਹੋ ਗਈਆਂ, ਉਦੋਂ ਚੱਲਦਾ ਸੀ। ਹੁਣ ਹਰੇਕ ਬੰਦਾ ਆਮ ਆਦਮੀ ਪਾਰਟੀ ਦਾ ਤੁਹਾਨੂੰ ਪਤਾ ਕਿ ਇਹਦੇ ਵਿੱਚ ਹਰੇਕ ਬੰਦਾ ਆਪਣਾ ਆਪਣਾ ਅਹ, ਉਮੀਦਵਾਰੀ ਜ਼ਾਹਰ ਕਰ ਸਕਦਾ ਹੈ, ਹਿੰਮਤ ਕਰ ਸਕਦਾ ਹੈ। ਇਹ ਇਹਦੇ ਵਿੱਚ ਇਹ ਨਹੀਂ ਹੈ ਕਿ ਪਹਿਲਾਂ ਪਿਓ ਫਿਰ ਪੁੱਤਰ ਫਿਰ ਬੇਟੇ। ਇਹ ਹੁਣ ਦੋ ਤਿੰਨ ਪਰਿਵਾਰ ਨੇ, ਇਹ ਆਪਣੇ ਆਪ ਨੂੰ ਰਾਜਨੀਤੀ ਦਾ ਠੇਕੇਦਾਰ ਸਮਝਦੇ ਨੇ, ਪਰ ਲੋਕਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਹੈ। ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾਉਣਗੇ ਤੇ ਬਹੁਤ ਵੱਡੇ ਮਾਰਜਨ ਨਾਲ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ, ਜਿਨ੍ਹਾਂ ਦੇ ਲੜਕਾ ਵੀ ਮੇਰੇ ਕੋਲ ਖੜੇ ਨੇ, ਕਾਕਾ ਬਰਾੜ, ਕਿਉਂਕਿ ਇਹ ਬਹੁਤ ਵੱਡਾ ਹਲਕਾ ਹੁੰਦਾ, ਨੌ ਹਲਕਿਆਂ ਦੇ ਵਿੱਚ ਉਮੀਦਵਾਰ ਸਾਰੇ ਪਿੰਡਾਂ ਦੇ ਵਿੱਚ ਨਹੀਂ ਜਾ ਸਕਦਾ, ਤੇ ਫਿਰ ਉਹਨਾਂ ਨੇ ਆਪਣੇ ਪਰਿਵਾਰ ਦੇ ਮੁਤਾਬਕ ਨੌ ਹਲਕਿਆਂ ਚੋਂ ਨੌਵੇਂ ਦਿਨ ਵਾਰੀ ਆਉਂਦੀ। ਪਹਿਲਾਂ ਵੀ ਆਪਣੇ ਕੋਲੇ ਆਏ ਸੀ, ਹੁਣ ਫੇਰ ਆਉਣਗੇ, ਅਸੀਂ ਡੋਰ ਟੂ ਡੋਰ ਵੀ ਮੰਡੀ 'ਚ ਕਰਾਂਗੇ। ਤੇ ਉਸ ਤੋਂ ਇਲਾਵਾ ਸਾਡੇ ਕੋਲੇ ਰੋਜ਼ ਉਹਨਾਂ ਦੇ ਜਿਹੜੇ ਕਾਕਾ ਨੇ, ਛੋਟਾ ਬਰਾੜ ਕਹਿ ਲੈਂਦੇ ਆਪਾਂ, ਕਾਕੇ ਬਰਾੜ ਦਾ ਕਾਕਾ, ਇਹ ਸਾਡੇ ਨਾਲ ਇੱਥੇ ਚੌਵੀ ਘੰਟੇ ਰਹਿੰਦੇ ਨੇ। ਅਸੀਂ ਪਿੰਡਾਂ 'ਚ ਵਿਚਰਦੇ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ, ਲੋਕ ਸਾਥ ਦੇ ਰਹੇ ਨੇ। ਕੋਈ ਸਮਾਂ ਹੁੰਦਾ ਸੀ, ਤੁਹਾਨੂੰ ਪਤਾ, ਪੱਤਰਕਾਰਾਂ ਨੂੰ ਤੁਹਾਨੂੰ ਵੀ ਪਤਾ, ਕਾਫੀ ਲੰਬਾ ਅਰਸਾ ਬਰਾਦਰੀਵਾਦ ਚੱਲਦੀ ਸੀ। ਹੁਣ ਬਰਾਦਰੀਵਾਦ ਨਹੀਂ ਹੈ, ਹੁਣ ਵਿਚਾਰਾਂ ਦਾ ਵਾਦ ਹੈ ਕਿ ਵਿਚਾਰ ਕੀ ਨੇ, ਕਿਸ ਪਾਰਟੀ ਨੇ ਲੋਕ ਹਿੱਤ 'ਚ ਕੰਮ ਕਰ ਰਹੇ ਨੇ, ਕਿਹੜੀ ਪਾਰਟੀ ਚੰਗੀ ਹੈ। ਆਮ ਆਦਮੀ ਪਾਰਟੀ 'ਚ ਪਰਿਵਾਰਵਾਦ ਨਹੀਂ ਹੈ ਤੇ ਦੇਸ਼ ਹਿੱਤ ਵਿੱਚ ਕੰਮ ਹੋ ਰਹੇ ਨੇ ਸਾਰੇ। ਤੇ ਸਾਨੂੰ ਪੂਰਨ ਉਮੀਦ ਹੈ ਕਿ ਆਮ ਆਦਮੀ ਪਾਰਟੀ ਪੂਰੇ ਵੱਡੇ ਲੀਡ ਨਾਲ ਜਿੱਤੇਗੀ ਫਿਰੋਜ਼ਪੁਰ ਹਲਕਾ ਲੋਕ ਸਭਾ ਸੀਟ।